ਉਦੋਂ ਸਾਢੇ ਪੰਜ ਸਾਲ ਦੇ ਸਨ। ਇਹ ਪੀਰ ਜੀ ਜਦ ਮਿਲੇ ਨੇ ਇੱਥੇ ਇਹਨਾਂ ਨੇ ਨਮਸਕਾਰ ਕੀਤੀ। ਇੱਕ ਪੀਰ ਦਾ ਹੋਰ ਜ਼ਿਕਰ ਆਉਂਦਾ ਕਿ ਉਹਨਾਂ ਨੂੰ ਕਹਿੰਦੇ ਵੀ ਪਾਲਕੀ ਦੇ ਵਿੱਚ ਲਈ ਜਾ ਰਹੇ ਸਨ ਤੇ ਪਾਲਕੀ ਦੇ ਵਿੱਚ ਬੈਠਿਆਂ ਨੂੰ ਵੇਖ ਕੇ ਮੇਰੇ ਸਤਿਗੁਰੂ ਸਾਹਿਬ ਜੀ ਨੇ ਇੱਥੇ ਇਹ ਲਖਨੌਰ ਦੇ ਨਜ਼ਦੀਕ ਇਹ ਖੇਡ ਰਹੇ ਸਨ ਤੇ ਕਹਿਣ ਲੱਗੇ, ਪੀਰ ਜੀ ਮਿਲ ਗਿਆ ਕੁਛ ਕਿ ਨਹੀਂ? ਤੇ ਪੀਰ ਨੇ ਜਦੋਂ ਮੇਰੇ ਸਤਿਗੁਰੂ ਜੀ ਵੱਲੇ ਵੇਖਿਆ ਤੇ ਛੇਤੀ ਨਾਲ ਰੁਕਵਾ ਕੇ ਆਪਣੀ ਪਾਲਕੀ ਉਤਰਿਆ, ਉਤਰ ਕੇ ਆਣ ਕੇ ਨਮਸਕਾਰ ਕੀਤੀ। ਜਿਹੜੇ ਨਾਲ ਦੇ ਸਾਰੇ ਉਹਦੇ ਮਰੀਜ਼ ਸਨ, ਸਾਰਿਆਂ ਦੀ ਨਾਰਾਜ਼ਗੀ ਵੀ ਪੰਜ ਛੇ ਸਾਲ ਦੇ ਬੱਚਿਆਂ ਨੂੰ ਮੱਥਾ ਟੇਕੀ ਜਾਂਦਾ, ਅਸੀਂ ਇੰਨਾ ਸਤਿਕਾਰ ਕਰਦੇ ਹਾਂ ਇਹਦਾ, ਤੇ ਇਹ ਕੀ ਗੱਲ? ਤੇ ਕਹਿੰਦੇ ਜਿੰਨੀ ਬੈਠੀ ਸੀ ਸੰਗਤ ਉਹਨਾਂ ਵਿੱਚੋਂ ਪੀਰ ਜੀ ਤੇ ਮੇਰੇ ਸਤਿਗੁਰੂ ਜੀ ਲੈ ਕੇ ਥੋੜ੍ਹਾ ਜਿਹਾ ਪਾਸੇ ਨੂੰ ਚਲੇ ਗਏ ਤੇ ਪਾਸੇ ਦੋ ਚਾਰ ਪੰਜ ਮਿੰਟ ਲਾਏ ਉੱਥੇ ਗੱਲਾਂ ਕਰਕੇ, ਤੇ ਇਹ ਜਿਹੜਾ ਪੀਰ ਸੀ ਮੇਰੇ ਸਤਿਗੁਰੂ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ ਤੇ ਉੱਥੋਂ ਗਾਂਹ ਚੱਲ ਪਏ। ਤੇ ਇੰਨਾ ਕੁ ਸਤਿਕਾਰ ਕੀਤਾ ਉਹਨੇ, ਜਿੰਨਾ ਚਿਰ ਮੇਰੇ ਗੁਰੂ ਦੇ ਦਰਸ਼ਨ ਹੁੰਦੇ ਰਹੇ ਨੇ ਓਨਾ ਚਿਰ ਪਾਲਕੀ ਤੇ ਨਹੀਂ ਪੀਰ ਚੜ੍ਹਿਆ ਜੀ ਤੁਰ ਕੇ। ਜਦੋਂ ਗੁਰੂ ਸਾਹਿਬ ਦੇ ਦਰਸ਼ਨਾਂ ਤੋਂ ਦੂਰ ਹੋਇਆ ਤੇ ਫਿਰ ਪਾਲਕੀ ਵਿੱਚ ਬੈਠ ਕੇ ਪੀਰ ਅੱਗੇ ਗਿਆ ਤੇ ਉਹਦੇ ਮਰੀਜ਼ ਪੁੱਛਦੇ ਕਹਿਣ ਲੱਗੇ ਵੀ ਇਹ ਕੀ, ਇਹ ਕੀ ਤੂੰ ਕਰੀ ਜਾਂਦਾ? ਉਹ ਕਹਿੰਦਾ ਤੁਹਾਨੂੰ ਆਪਣੀ ਗੱਲ ਦਾ ਪਤਾ, ਜਦੋਂ ਕਿਤੇ ਇੱਕ ਵਾਰੀ ਸ਼ਾਹਜਹਾਨ ਦਾ ਵੀ ਇਹ ਵੇਲਾ ਆਇਆ ਸੀ, ਛੇਵੇਂ ਸਤਿਗੁਰੂ ਦੀਨ ਦੁਨੀਆ ਦੇ ਮਾਲਕ ਲਾਹੌਰ ਗਏ ਸੀ ਨਾ, ਤੇ ਪੀਰ ਮੀਆਂ ਮੀਰ ਨੇ ਇਹ ਗੱਲ ਕਹੀ ਸੀ ਕਿ ਸਤਿਗੁਰੂ ਜੀ ਜੇ ਆਏ ਹੋ ਤੇ ਮੇਰੀ ਝੁੱਗੀ ਤੇ ਵੀ ਕਿਰਪਾ ਕਰਿਓ, ਮੇਰੀ ਝੁੱਗੀ ਨੂੰ ਵੀ ਭਾਗ ਲਾਇਓ। ਤੇ ਸਤਿਗੁਰੂ ਜੀ ਨੇ ਕਿਹਾ ਕੋਈ ਨਹੀਂ ਪੀਰ ਜੀ ਜ਼ਰੂਰ ਆਵਾਂਗੇ। ਮੇਰੇ ਸਤਿਗੁਰੂ ਜੀ ਘੋੜੇ ਤੇ ਗਏ ਤੇ ਜਦ ਪੀਰ ਦੀ ਝੁੱਗੀ ਦੇ ਨਜ਼ਦੀਕ ਜਾ ਕੇ ਤੇ ਸਤਿਗੁਰੂ ਉਤਰਨ ਲੱਗੇ ਤੇ ਇੱਕੇ ਵਾਰ ਮੀਆਂ ਮੀਰ ਨੂੰ ਪਤਾ ਲੱਗਿਆ, ਭੱਜ ਕੇ ਕਹਿੰਦਾ ਸਤਿਗੁਰੂ ਨਹੀਂ ਇੱਥੇ ਨਹੀਂ ਉਤਰਨਾ, ਅੱਗੇ ਆਓ ਮੇਰੇ ਸਤਿਗੁਰੂ ਜੀ ਅੱਗੇ ਆਓ। ਤੇ ਪੀਰ ਮੀਆਂ ਮੀਰ ਨੇ ਐਂ ਕਰਕੇ ਹੱਥ ਕੀਤੇ, ਤਲੀਆਂ ਕੀਤੀਆਂ, ਸਤਿਗੁਰਾ ਪਹਿਲੋਂ ਮੇਰੀਆਂ ਤਲੀਆਂ ਦੇ ਉੱਪਰ ਆਪਣੇ ਚਰਨ ਰੱਖੋ ਤੇ ਫਿਰ ਤੁਸੀਂ ਥੱਲੇ ਉਤਰਨਾ। ਤੇ ਜਦੋਂ ਸਤਿਗੁਰੂ ਸਾਹਿਬ ਜੀ ਉੱਥੇ ਉਤਰੇ, ਬੈਠੇ, ਗੱਲਾਂ ਬਾਤਾਂ ਕੀਤੀਆਂ ਤੇ ਚੁਗਲਖੋਰ ਵੀ ਪਤਾ ਆਪਾਂ ਨੂੰ ਵਿੱਚ ਹੀ ਹੁੰਦੇ ਨੇ, ਤੇ ਚੁਗਲਖੋਰਾਂ ਨੇ ਜਾ ਕੇ ਚੁਗਲੀ ਲਾਈ ਸ਼ਾਹਜਹਾਨ ਦੇ ਕੋਲ, ਕਹਿਣ ਲੱਗੇ ਤੁਸੀਂ ਤਾਂ ਕਹਿੰਦੇ ਹੋ ਵੀ ਅਸੀਂ ਇੱਕ ਬਣਾ ਦੇਣਾ ਤੇ ਤੁਹਾਡੇ ਮੰਨੇ ਪਰਮੰਨੇ ਜਿਹੜੇ ਪੀਰ ਨੇ ਉਹ ਛੇਵੇਂ ਸਤਿਗੁਰੂ ਜੀ ਨੂੰ ਇਸ ਤਰੀਕੇ ਨਾਲ ਇੰਨਾ ਸਤਿਕਾਰ ਕੀਤਾ ਉਹਨਾਂ। ਤੇ ਸ਼ਾਹਜਹਾਨ ਵੀ ਸੜ ਕੇ ਅੱਗ ਬਗੂਲਾ ਹੋਇਆ ਤੇ ਨਾ ਰਿਹਾ, ਚੱਲ ਕੇ ਪੀਰ ਜੀ ਦੇ ਕੋਲ ਚਲੇ ਗਿਆ ਤੇ ਜਾ ਕੇ ਪਹਿਲੋਂ ਤਾਂ ਗੱਲਾਂ ਬਾਤਾਂ, ਕਿਉਂਕਿ ਮੰਨਿਆ ਪਰਮੰਨਿਆ ਸੀ, ਬੰਦਗੀ ਵਾਲਾ ਡਰਦਾ ਵੀ ਸੀ ਵੀ ਕਿਤੇ ਮੁੱਖ ਚੋਂ ਕੋਈ ਬਚਨ ਨਿਕਲ ਗਿਆ ਉਹ ਵੀ ਸੱਚ ਹੋਣਾ। ਤੇ ਗੱਲਾਂ ਕਰਦਿਆਂ ਕਹਿੰਦੇ ਪੀਰ ਜੀ ਮੈਨੂੰ ਪਤਾ ਲੱਗਾ ਕਿ ਹਿੰਦੂਆਂ ਦੇ ਛੇਵੇਂ ਗੁਰੂ ਨਾਲ ਤੁਸੀਂ ਐਂ ਕੀਤਾ। ਕਹਿੰਦੇ ਹਾਂ ਕੀਤਾ। ਕਹਿੰਦੇ ਇਹ ਤਾਂ ਮਾੜੀ ਗੱਲ ਹੈ, ਤੁਸੀਂ ਆਪਣੇ ਧਰਮ ਦੀ ਤੋਹੀਨ ਕੀਤੀ ਹੈ।
ਤੇ ਪੀਰ ਮੀਆਂ ਮੀਰ ਕਹਿਣ ਲੱਗੇ, ਸ਼ਾਹਜਹਾਨ ਤੈਨੂੰ ਆਪਦੇ ਰਾਜ ਦਾ ਪਤਾ, ਸਾਨੂੰ ਆਪਦੇ ਧਰਮ ਦਾ ਪਤਾ, ਤੂੰ ਆਪਦਾ ਕੰਮ ਕਰ ਤੇ ਅਸੀਂ ਆਪਦਾ ਕਰਾਂਗੇ, ਤੈਨੂੰ ਇਸ ਗੱਲ ਬਾਰੇ ਜਾਣਕਾਰੀ ਨਹੀਂ। ਉਹ ਕਹਿੰਦਾ ਫਿਰ ਵੀ ਮੈਨੂੰ ਚਾਨਣ ਤਾਂ ਪਾਓ। ਤੇ ਪੀਰ ਮੀਆਂ ਮੀਰ ਕਹਿਣ ਲੱਗ ਮੀਆਂ ਮੀਰ ਕਹਿਣ ਲੱਗਾ ਕਿ ਸ਼ਾਹਜਹਾਨ, ਜਦੋਂ ਅਸੀਂ ਬੰਦਗੀ ਕਰਦੇ ਹਾਂ ਤੇ ਬੰਦਗੀ ਕਰਨ ਵਾਲਿਆਂ ਦੇ ਆਪਣੀ ਆਪਣੀ ਪਹੁੰਚ ਤੇ ਆਪਣੇ ਆਪਣੇ ਰਾਹ ਨੇ। ਜਦੋਂ ਜਿੱਥੇ ਖੁਦਾ ਅੱਲਾ ਬੈਠਾ ਹੁੰਦਾ, ਪਰਮਾਤਮਾ, ਆਪਾਂ ਆਪਣੀ ਬੋਲੀ 'ਚ ਕੀ ਹੈ, ਪਰਮਾਤਮਾ ਬੈਠਾ ਹੁੰਦਾ, ਉਹਦੇ ਕੋਲ ਕਿਸੇ ਦੀ ਪਹੁੰਚ ਨਹੀਂ, ਉੱਥੇ ਚਲਾ ਜਾਵੇ। ਬਸ ਜਿੰਨੀ ਜਿੰਨੀ ਕੋਈ ਬੰਦਗੀ ਕਰਦਾ, ਕੋਈ ਕਿੰਨਾ ਦੂਰ, ਕੋਈ ਕਿੰਨਾ ਦੂਰ ਖੜਾ, ਪਰ ਅਸੀਂ ਆਪਣੀਆਂ ਅੱਖਾਂ ਨਾਲ ਵੇਖਦੇ ਹਾਂ ਇਸ ਮਹਾਂਪੁਰਸ਼ ਨੂੰ, ਜਦੋਂ ਇਹ ਜਾਂਦਾ ਤੇ ਧਰਮਰਾਜ ਆਪਦੀ ਕੁਰਸੀ ਛੱਡ ਦਿੰਦਾ ਤੇ ਉਹ ਉੱਥੇ ਬੈਠ ਕੇ ਫਿਰ ਤੇ ਹੁਕਮਨਾਮੇ ਜਾਰੀ ਕਰਦੇ ਨੇ, ਤੈਨੂੰ ਕੀ ਪਤਾ ਇਹ ਕੌਣ ਨੇ। ਇਹੀ ਗੱਲ ਉੱਥੇ ਉਸ ਪੀਰ ਨੇ ਦੁਹਰਾਈ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਬਾਰੇ ਵੀ ਜਿਹੜਾ ਮੈਂ ਕੁਝ ਕੰਨ ਨਾਲ ਪੁੱਛਿਆ ਸੀ, ਇਹੀ ਪੁੱਛਿਆ ਸੀ ਕਿ ਜਿਹੜੇ ਖੁਦਾ ਦੇ ਦਰਗਾਹ 'ਚ ਅਸੀਂ ਵੇਖਦੇ ਹਾਂ ਤੇ ਤੁਹਾਡਾ ਸਰੂਪ ਹੀ ਜਾਂਦਾ। ਤੇ ਕਲਗੀਆਂ ਵਾਲੇ ਪਾਤਸ਼ਾਹ ਕਿਹਾ ਵੇਖ ਲੈ, ਕਹਿੰਦੇ ਉਹੀ ਜਾਂਦਾ। ਤੇ ਸਾਧ ਸੰਗਤ ਜੀ, ਮੇਰੇ ਦੀਨ ਦੁਨੀਆ ਦੇ ਮਾਲਕ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਜਿਹੜੇ ਜਿਹੜੇ ਉਹਨਾਂ ਨੇ ਕਾਰਨਾਮੇ ਕੀਤੇ ਨੇ, ਜੇ ਸਾਰੇ ਕਾਰਨਾਮਿਆਂ ਦਾ ਜ਼ਿਕਰ ਕਰੀਏ ਤੇ ਇੱਕ ਦਿਨ ਦੀ ਗੱਲ ਨਹੀਂ। ਮੇਰੇ ਸਤਿਗੁਰੂ ਸਾਹਿਬ ਜੀਆਂ ਨੇ ਬਤਾਲੀ ਸਾਲ ਤੇ ਮੇਰਾ ਖਿਆਲ ਕੁਝ ਕੁ ਮਹੀਨਿਆਂ ਦਾ ਜ਼ਿਕਰ ਆਉਂਦਾ, ਪੌਣੇ ਕੁ ਤਰਤਾਲੀ ਸਾਲ ਕੋਈ ਕਹਿੰਦੇ ਨੇ, ਬਸ ਅੰਦਾਜ਼ਾ ਜਿਹਾ ਇੱਥੇ ਆ। ਮੇਰੇ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਨੇ ਇੰਨੇ ਸਮੇਂ ਦੇ ਵਿੱਚ ਲਾਲਾ ਦੌਲਤ ਰਾਏ ਲਿਖਦਾ, ਉਹ ਕਹਿੰਦਾ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਸੋਚਿਆ, ਪੜ੍ਹਿਆ ਲਿਖਿਆ ਤੇ ਮੈਂ ਕੁਝ ਨਾ ਕੁਝ ਲੋਕਾਂ ਨੂੰ ਲਿਖ ਕੇ ਦੇ ਸਕਾਂ ਵੀ ਮੈਂ ਪੜ੍ਹਿਆ। ਤੇ ਕਹਿਣ ਲੱਗਾ ਮੇਰੇ ਅੰਦਰੋਂ ਆਵਾਜ਼ ਆਈ, ਕਹਿੰਦੇ ਜੇ ਕੁਝ ਲਿਖਣਾ ਹੀ ਤੇ ਕਿਸੇ ਮਰਦ ਦੀ ਕਹਾਣੀ ਲਿਖ। ਤੇ ਸਾਧ ਸੰਗਤ ਜੀ ਉਹਨੇ ਫਿਰ ਲਿਹਾਜ਼ ਨਹੀਂ ਕੀਤਾ, ਉਹ ਕਹਿੰਦਾ ਮੈਂ ਪਹਿਲੋਂ ਮਾਰਿਆ ਆਪਣੇ ਵੱਲੇ ਨਿਗਾਹ, ਮੈਂ ਕ੍ਰਿਸ਼ਨ ਭਗਵਾਨ ਦੀ ਵੀ ਗੱਲ ਉਹਨੇ ਕੀਤੀ, ਰਾਮਚੰਦਰ ਦੀ ਵੀ ਗੱਲ ਕਰਕੇ ਉਹ ਕਹਿੰਦਾ ਜਦੋਂ ਮੈਂ ਵਾਚਿਆ ਪੂਰਾ, ਆਂਦਾ ਮੈਨੂੰ ਬਸ ਇਹੀ ਚੀਜ਼ ਲੱਭੀ ਹੈ ਵੀ ਜਨਾਨੀਆਂ ਦਾ ਕਰਕੇ ਲੜਦੇ ਫਿਰੇ, ਮੈਨੂੰ ਹੋਰ ਕੁਝ ਨਹੀਂ ਪ੍ਰਾਪਤ ਹੋਇਆ। ਤੇ ਉਹਨੇ ਨਾਲ ਕੁਰਾਨ ਸ਼ਰੀਫ ਦਾ, ਮੁਹੰਮਦ ਦਾ ਵੀ ਜ਼ਿਕਰ ਕੀਤਾ। ਕਹਿੰਦਾ ਮੈਂ ਹੋਰ ਵੀ ਬੜੇ ਇਤਿਹਾਸ ਪੜ੍ਹੇ, ਪਰ ਮੇਰੇ ਮਨ ਨੂੰ ਜਿੱਦਾਂ ਯਕੀਨ ਨਹੀਂ ਆਇਆ, ਪਰ ਜਿੱਦਣ ਮੈਂ ਇਸ ਕਲਗੀਆਂ ਵਾਲੇ ਪਾਤਸ਼ਾਹ ਦੇ ਇਤਿਹਾਸ ਨੂੰ ਪੜ੍ਹਨ ਲੱਗਾ, ਕਹਿੰਦਾ ਮੇਰੇ ਅੰਦਰੋਂ ਆਵਾਜ਼ ਆਈ, ਆ ਆਈ ਮਰਦ, ਇਹਨੂੰ ਕਹਿੰਦੇ ਨੇ ਲੋਕ ਮਰਦ। ਕਿਸੇ ਗੱਲ ਦਾ ਰੌਲਾ ਨਹੀਂ, ਪਰ ਕੇਵਲ ਤੇ ਕੇਵਲ ਲੁਕਾਈ ਦੇ ਭਲੇ ਵਾਸਤੇ ਮੇਰੇ ਸਤਿਗੁਰੂ ਸਾਹਿਬ ਜੀ ਇਸ ਸੰਸਾਰ ਤੇ ਆਏ ਤੇ ਆਪਣਾ ਸਰਬੰਸ ਵਾਰ ਕੇ ਤੇ ਇਹ ਜਿਹੜਾ ਪੰਥ ਚਲਾਉਣਾ ਕੀਤਾ। ਮੇਰੇ ਕਲਗੀਆਂ ਵਾਲੇ ਪਾਤਸ਼ਾਹ ਕਿਹਾ ਸਾਡਾ ਤਾਂ ਆਉਣ ਨੂੰ ਚਿੱਤ ਨਹੀਂ ਸੀ ਕਰਦਾ, ਪਰ ਪਰਮਾਤਮਾ ਨੇ ਸਾਨੂੰ ਮਜਬੂਰ ਕੀਤਾ ਕਿ ਜਾਓ, ਤੁਹਾਡੇ ਤੋਂ ਪਹਿਲਾਂ ਬੜਿਆਂ ਨੂੰ ਭੇਜਿਆ। ਉਹ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਆਪਣੀ ਬਾਣੀ 'ਚ ਜ਼ਿਕਰ ਕੀਤਾ ਕਿ ਜਿਨ੍ਹਾਂ ਜਿਨ੍ਹਾਂ ਨੂੰ ਭੇਜਿਆ, ਪਰ ਜਿਹੜੇ ਮੈਂ ਸਾਹ ਰਾਹ ਚਲਾਉਣ ਵਾਸਤੇ ਕਿਹਾ ਸੀ ਕੋਈ ਨਹੀਂ ਚਲਾ ਸਕਿਆ, ਹੁਣ ਤੁਸੀਂ ਜਾਓ। ਤੇ ਮੇਰੇ ਕਲਗੀ ਵਾਲੇ ਪਾਤਸ਼ਾਹ ਨੇ ਸਾਧ ਸੰਗਤ ਜੀ ਸੱਚ ਦਾ ਰਾਹ ਤੇ ਜਿਹੜਾ ਅਸੀਂ ਰੋਜ਼ ਪੜ੍ਹ ਤਾਂ ਲੈਂਦੇ ਅਰਦਾਸ ਵਿੱਚ ਵੀ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਪਰ ਇਹਦੇ ਤੇ ਅਮਲ ਕਰਨ ਨੂੰ ਬਹੁਤ ਜ਼ਿਆਦਾ ਜਿਹੜੇ ਤਿਆਰ ਨਹੀਂ। ਆਗਿਆ ਭਈ ਅਕਾਲ ਕੀ ਇਹਦੇ ਵਿੱਚ ਆਉਣ ਨੂੰ ਤਿਆਰ ਨਹੀਂ।
ਦੂਸਰੀ ਗੱਲ, ਮੇਰੇ ਸਤਿਗੁਰੂ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਜਿੱਥੇ ਪੰਜਾਂ ਕਕਾਰਾਂ ਦੀ ਰਹਿਤ ਬੱਜਲ ਕੁਰਹਿਤਾਂ ਤੋਂ ਬਚ ਕੇ ਤੇ ਨਾਲ ਸੱਚ ਤੇ ਪਹਿਰਾ ਦੇਣ ਵਾਸਤੇ ਕਿਹਾ, ਉੱਥੇ ਨਾਲ ਸਿੱਖਾ ਤੈਨੂੰ ਇੱਕ ਹੋਰ ਵੀ ਬਚਨ ਉਹਨਾਂ ਕਿਹਾ ਵੀ ਕਦੀ ਪਰਮਾਤਮਾ ਨੂੰ ਨਹੀਂ ਭੁੱਲਣਾ, ਉਸ ਪਰਿਪੂਰਨ ਪਰਮਾਤਮਾ ਦਾ ਸਦਾ ਵਾਸਤੇ ਸਿਮਰਨ ਕਰਨਾ। ਇਹ ਸਾਡੇ ਹਿੱਸੇ ਆਇਆ। ਵੈਸੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਦੋਂ ਅਸੀਂ ਪੜ੍ਹਦੇ ਹਾਂ ਤੇ ਮੇਰੇ ਸਤਿਗੁਰੂ ਜੀ ਨੇ ਗੁਰਬਾਣੀ ਅੰਦਰ ਬਚਨ ਕੀਤੇ ਨੇ, ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਅੱਗੇ ਸਤਿਗੁਰੂ ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਦ। ਸਾਸ ਜਾਂ ਆਖਾ ਜੀਵਾਂ ਵਿਸਰੇ ਮਰ ਜਾਓ, ਜਾਂ ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸੰਭਾਲੇ, ਇਹ ਲੋਕ ਪਰਲੋਕ ਹੈ ਸੰਗ ਸਹਾਈ, ਜਤ ਕਦ ਮੋਹਿ ਰਖਵਾਲੇ। ਸਤਿਗੁਰੂ ਸਾਹਿਬ ਜੀ ਨੇ ਹਰ ਸਵਾਸ ਕਿਹਾ ਗੁਰੂ ਗ੍ਰੰਥ ਸਾਹਿਬ ਜੀ ਨੇ, ਪਰ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਸਾਡੇ ਤੇ ਕੁਝ ਰਹਿਮਤੀ ਉਹ ਜਾਣਦੇ ਸਨ ਅੱਜ ਵਰਗੀ ਸਾਡੀ ਸਿੱਖੀ ਨੂੰ ਕਿ ਵਿਖਾਵਾ ਕੁਝ ਹੋਰ ਤੇ ਅੰਦਰੋਂ ਹੋਰ। ਪਰ ਸਤਿਗੁਰੂ ਜੀ ਨੇ ਕਿਹਾ ਪੰਜਾਂ ਕਕਾਰਾਂ ਦੀ ਰਹਿਤ ਰੱਖਣ ਵਾਲਾ ਹੋਵੇ, ਨਿਤ ਨੇਮੀ ਹੋਵੇ, ਵਿਕਾਰਾਂ ਤੋਂ ਬਚਿਆ ਹੋਵੇ ਤੇ ਢਾਈ ਘੰਟੇ ਸਿਮਰਨ ਕਰਦਾ ਜਾਏ ਤੇ ਮੈਂ ਆਪਣੀ ਗਲਵੱਕੜੀ ਵਿੱਚ ਬਿਠਾ ਲਵਾਂਗਾ। ਹੁਣ ਮੈਂ ਹੱਥ ਜੋੜ ਕੇ ਬੇਨਤੀ ਕਰਾਂ, ਕਮਾਈ ਵਾਲੇ ਵੀ ਮਹਾਂਪੁਰਸ਼ ਭਾਈ ਬੈਠੇ ਨੇ ਤੇ ਆਪਾਂ ਆਮ ਮੇਰੇ ਵਰਗੇ ਵੀ ਸਾਰੇ ਬੈਠੇ ਹੋ, ਵੀ ਆਪਾਂ ਬਸ ਇੱਕ ਹੀ ਚੀਜ਼ ਹੈ, ਆਪਾਂ ਸਤਿਗੁਰੂ ਕਲਗੀਆਂ ਵਾਲੇ ਪਾਤਸ਼ਾਹ ਜੀ ਦੀ ਇੱਕ ਤਾਂ ਜਿਹੜੀ ਉਹਨਾਂ ਨੇ ਬਚਨ ਕੀਤਾ ਵੀ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਪਰਮਾਤਮਾ ਦੀ ਵਾਹਿਗੁਰੂ ਦੀ ਆਖਿਆ ਹੋਈ ਹੈ ਤੇ ਤਾਂ ਅਸੀਂ ਇਹ ਪੰਥ ਚਲਾਇਆ ਤੇ ਇਸ ਪੰਥ ਵਿੱਚ ਸ਼ਾਮਲ। ਅਗਲੀ ਗੱਲ ਇਹ ਆ ਵੀ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅਸੀਂ ਗੁਰੂ ਨੂੰ ਛੱਡ ਕੇ ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਬਚਨ ਸੱਚਾ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਕਾ ਬੰਦਾ, ਅਸੀਂ ਕਿਤੇ ਬੰਦਿਆਂ ਦੀ ਖੁਸ਼ਾਮਦ ਨਹੀਂ, ਕੇਵਲ ਤੇ ਕੇਵਲ ਆਪਣੀ ਗੁਰੂ ਦੀ ਆਗਿਆ ਵਿੱਚ ਰਹਿ ਕੇ ਤੇ ਸਾਧ ਸੰਗਤ ਜੀ ਆਪਣਾ ਜੀਵਨ ਜਿਹੜਾ ਇਹ ਬਤੀਤ ਕਰਨਾ। ਮੇਰਾ ਸਤਿਗੁਰੂ ਜੀ ਰਹਿਮਤ ਕਰੇ, ਦਇਆ ਕਰੇ। ਜੇ ਅਸੀਂ ਅੱਜ ਕਲਗੀਆਂ ਵਾਲੇ ਪਾਤਸ਼ਾਹ ਦੇ ਅਵਤਾਰ ਦਿਹਾੜੇ ਤੇ ਆਏ ਹਾਂ ਤੇ ਇਹ ਮੇਰੇ ਸਤਿਗੁਰੂ ਸਾਹਿਬ ਜੀ ਨੇ ਜਦੋਂ ਕਿਤੇ ਸਾਧ ਸੰਗਤ ਜੀ ਬਵੰਜਾ ਬਚਨ ਹਜ਼ੂਰ ਸਾਹਿਬ ਦੇ ਤੁਸੀਂ ਪੜ੍ਹੋ ਜਾਂ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਦੇ ਰਹਿਤਨਾਮੇ ਪੜ੍ਹੋ ਤੇ ਉਹਨਾਂ ਵਿੱਚੋਂ ਤੁਹਾਨੂੰ ਬਸ ਇਹ ਪ੍ਰਾਪਤ ਹੋਵੇਗੀ ਕਿ ਪੀਵੋ ਪੌਲ ਖੰਡੇ ਧਾਰ, ਪੀਵੋ ਪੌਲ ਖੰਡੇ ਧਾਰ, ਹੋਏ ਜਨਮ ਸੁਹੇਲਾ, ਹੋਏ ਜਨਮ ਸੁਹੇਲਾ। ਵਾਹ ਵਾਹ ਗੋਬਿੰਦ ਸਿੰਘ, ਵਾਹ ਵਾਹ ਗੋਬਿੰਦ ਸਿੰਘ। ਆਪੇ ਗੁਰ ਚੇਲਾ, ਆਪੇ ਗੁਰ ਚੇਲਾ।
ਜੈਸਾ ਸਤਿਗੁਰ ਸੁਣੀਂਦਾ, ਜੈਸਾ ਸਤਿਗੁਰ ਸੁਣੀਂਦਾ। ਤੈਸੋ ਹੀ ਮੈਂ ਡੀਠ, ਤੈਸੋ ਹੀ ਮੈਂ ਡੀਠ। ਵਿਛੜਿਆ ਮਿਲੇ ਪ੍ਰਭੂ, ਵਿਛੜਿਆ ਮਿਲੇ ਪ੍ਰਭੂ।